ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਮੈਂ ਅੱਜ ਸਾਰੀਆਂ ਕਲੈਕਸ਼ਨਾਂ ਕਰਵਾ ਚੌਥ ਸਪੈਸ਼ਲ ਲੈ ਕੇ ਆਈ ਹਾਂ। ਸਭ ਦੇ ਜਿੰਨੇ ਜਿੰਨੇ ਕਲਰ ਮੈਂ ਇੱਥੇ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਇਹ ਪਾਕਿਸਤਾਨੀ ਸਟਾਈਲ ਦੇ ਦੁਪੱਟੇ ਵਾਲੇ, ਕਢਾਈਆਂ ਵੀ ਪਾਕਿਸਤਾਨੀ ਸਟਾਈਲ ਦੀਆਂ ਆਉਣਗੀਆਂ। ਬਹੁਤ ਪਿਆਰੇ ਕਲਰ ਨੇ, ਬਾਟਮ ਇਹਨਾਂ ਦੀ ਪਲੇਨ ਆਏਗੀ। ਇਹ ਸਾਰੇ ਰੰਗ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਇਹ ਸਿੰਗਲ ਕਲਰ ਦੇ ਵਿੱਚ ਆਏਗਾ, ਬਟ ਇਹਦੇ ਉੱਪਰ ਜਿਹੜਾ ਵਰਕ ਆਏਗਾ ਉਹ ਸਾਰਾ ਹੈਂਡ ਵਰਕ ਹੈ, ਮਸ਼ੀਨ ਵਰਕ ਕੁਛ ਨਹੀਂ ਹੈ। ਬਾਟਮ ਇਹਦੇ ਨਾਲ ਆਫ ਵਾਈਟ ਦਾ ਬੜਾ ਪਿਆਰਾ ਸੋਹਣਾ ਜਿਹਾ ਆਏਗਾ। ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਚਾਰ ਪੰਜ ਕਲਰ ਕੰਬੀਨੇਸ਼ਨ ਮਿਲ ਜਾਣਗੇ। ਇਹ ਘੱਟ ਰੇਂਜ ਵਿੱਚ ਵੀ ਆਉਂਦੇ ਨੇ ਅਤੇ ਜ਼ਿਆਦਾ ਰੇਂਜ ਵਿੱਚ ਵੀ ਆ ਜਾਂਦੇ ਨੇ। ਇਹਨਾਂ ਨੂੰ ਅਸੀਂ ਸਪੈਸ਼ਲ ਵੈਡਿੰਗ ਸਪੈਸ਼ਲ ਅਤੇ ਜਿਹੜੇ ਬਲੈਕ ਕਲਰ ਨੂੰ ਛੱਡ ਕੇ ਬਾਕੀ ਸਾਰੇ ਕਲਰ ਅਸੀਂ ਕਰਵਾ ਚੌਥ ਨੂੰ ਸਪੈਸ਼ਲ ਸਾਹਮਣੇ ਰੱਖ ਕੇ ਸੂਟ ਲੈ ਕੇ ਆਏ ਹਾਂ। ਕਰੇਪ ਫੈਬਰਿਕ ਹੈ, ਸਲੀਵਸ 'ਤੇ ਵਰਕ ਆਏਗਾ, ਦੁਪੱਟਾ ਬੜਾ ਪਿਆਰਾ ਹੈ। ਸਿੰਗਲ ਸਿੰਗਲ ਕਲਰ ਨੇ ਕਈਆਂ ਦੇ ਨਾਲ। ਸਾਰੇ ਸੂਟ ਜਿਹੜੇ ਨੇ ਉਹ ਅਵੇਲੇਬਲ ਨੇ। ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਮੈਂ ਆਪਣਾ ਨੰਬਰ six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਇਹ ਬੜੇ ਪਿਆਰੇ ਚਾਰ ਰੰਗਾਂ ਵਿੱਚ ਆਏਗਾ, ਬਹੁਤ ਹੈਵੀ ਬਾਟਮ ਆਏਗਾ, ਦੁਪੱਟਾ ਬਹੁਤ ਹੈਵੀ ਹੈ ਅਤੇ ਬਾਟਮ 'ਤੇ ਵੀ ਵਰਕ ਆਏਗਾ, ਘੇਰੇ 'ਤੇ ਫੁੱਲ ਵਰਕ ਆਏਗਾ, ਸ਼ਰਟ ਦੇ ਉੱਪਰ ਪ੍ਰੋਪਰ ਸਾਰੇ ਵਰਕ ਹੈ। ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਨੇ, ਵੈਡਿੰਗ ਸਪੈਸ਼ਲ ਨੇ, ਘੱਟ ਰੇਂਜ ਵਾਲੀਆਂ ਵੀ ਨੇ ਅਤੇ ਵੱਧ ਰੇਂਜ ਵਾਲੀਆਂ ਵੀ ਨੇ, ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਹੈਗੀਆਂ ਨੇ। ਬਾਈ ਕਰਨਾ ਤਾਂ ਨੰਬਰ ਐਡ ਕੀਤਾ ਹੋਇਆ। ਅਗਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਅਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਤਾਂ ਵੀ ਮੇਰੇ ਨੰਬਰ ਜਾ ਕੇ ਮੈਸੇਜ ਕਰ ਦਿਓ। ਬਾਕੀ ਜਿੰਨਾ ਕਲਰਸ ਵਿੱਚ ਤੁਹਾਨੂੰ ਥੋੜ੍ਹੀ ਬਹੁਤੀ ਪ੍ਰੋਬ ਕਨਫਿਊਜ਼ਨ ਹੁੰਦੀ ਹੈ ਕਿ ਕਿਹੜਾ ਕਲਰ ਹੈ, ਉਹ ਅਸੀਂ ਇੱਥੇ ਐਡ ਕੀਤਾ, ਮੈਂਸ਼ਨ ਕੀਤਾ ਹੁੰਦਾ ਕਿ ਇਹ ਕਲਰ ਐਗਜ਼ੈਕਟ ਕਿਹੜਾ ਆਏਗਾ, ਅਤੇ ਉਹ ਤੁਸੀਂ ਉੱਥੋਂ ਵੇਖ ਸਕਦੇ ਹੋ। ਅਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵਿਆਂ ਅਤੇ ਟਰੈਂਡੀ ਕਲੈਕਸ਼ਨਾਂ ਦੇ ਨਾਲ। Thank you for watching my video.